ਦੇ ਸੈਕਟਰ ਸਤਾਰਾਂ ਬੱਸ ਸਟੈਂਡ ਦੇ ਨੇੜੇ ਆ ਟਾਵਰ ਹੈ, ਜਿੱਥੇ ਕਿ ਇੱਕ ਨੌਜਵਾਨ ਉੱਪਰ ਚੜ ਗਿਆ। ਹਾਲਾਂਕਿ ਮੌਕੇ ਤੇ ਭਾਰੀ ਪੁਲਿਸ ਬਲ ਪਹੁੰਚ ਚੁੱਕੀ ਹੈ, ਉੱਥੇ ਤੈਨਾਤ ਹੈ। ਅਪੀਲ ਕੀਤੀ ਜਾ ਰਹੀ ਹੈ ਨੌਜਵਾਨ ਨੂੰ ਕਿ ਹੇਠਾਂ ਉਤਰ ਜਾਏ, ਪਰ ਨੌਜਵਾਨ ਕਹਿ ਰਿਹਾ ਹੈ ਕਿ ਮੈਂ ਨੀਚੇ ਨਹੀਂ ਉਤਰਾਂਗਾ, ਤੁਸੀਂ ਮੇਰੇ ਨੇੜੇ ਆਏ ਤੇ ਮੈਂ ਛਾਲ ਮਾਰ ਦੇਵਾਂਗਾ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਆ ਨੌਜਵਾਨ ਟਾਵਰ ਦੇ ਉੱਪਰ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਕਿਉਂ ਚੜਿਆ, ਇਸ ਦਾ ਪਿਛੋਕੜ ਕੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪਹਿਲੀਆਂ ਤਸਵੀਰਾਂ ਆ ਟਾਵਰ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਦਾ ਸੈਕਟਰ ਸਤਾਰਾਂ ਹੈ, ਬੱਸ ਸਟੈਂਡ ਹੈ, ਉੱਥੇ ਨਜ਼ਦੀਕ ਆ ਟਾਵਰ ਹੈ। ਆ ਨੌਜਵਾਨ ਟਾਵਰ ਦੇ ਉੱਪਰ ਚੜਿਆ ਹੋਇਆ ਹੈ ਆਪਣੀ ਜਾਨ ਨੂੰ ਜੋਖਮ ਚ ਪਾ ਕੇ। ਹਾਲਾਂਕਿ ਆ ਜਾਂਚ ਦਾ ਵਿਸ਼ਾ ਹੈ, ਆ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕੀ ਕੁਝ ਵਜ੍ਹਾ ਰਹੀ ਆ ਨੌਜਵਾਨ ਟਾਵਰ ਦੇ ਉੱਪਰ ਚੜ ਗਿਆ, ਪਰ ਭਾਰੀ ਪੁਲਿਸ ਬਲ ਉੱਥੇ ਤੈਨਾਤ ਹੈ, ਭਾਰੀ ਪੁਲਿਸ ਬਲ ਉੱਥੇ ਪਹੁੰਚ ਚੁੱਕੀ ਹੈ। ਅਪੀਲ ਇਸ ਨੂੰ ਕੀਤੀ ਜਾ ਰਹੀ ਹੈ ਕਿ ਟਾਵਰ ਤੋਂ ਨੀਚੇ ਉਤਰ ਜਾ, ਟਾਵਰ ਤੋਂ ਨੀਚੇ ਉਤਰ ਜਾਏ, ਪਰ ਇਸ ਦੇ ਵੱਲੋਂ ਮਨਾ ਕੀਤਾ ਗਿਆ। ਇਸਨੇ ਕਿਹਾ ਕਿ ਮੇਰੇ ਨੇੜੇ ਆਓਗੇ ਤੇ ਮੈਂ ਛਾਲ ਮਾਰ ਦਵਾਂਗਾ। ਅਕਸਰ ਇਹ ਤਸਵੀਰਾਂ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਨੇ ਜਦੋਂ ਕਿ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਤਮਾਮ ਜੋ ਕਿਸਾਨ ਅਸੀਂ ਕਈ ਵਾਰ ਵੇਖੇ ਨੇ ਜਾਂ ਹੋਰ ਕੋਈ ਵੀ ਜੋ ਕਈ ਲੋਕ ਹੁੰਦੇ ਨੇ, ਆਪਣੀ ਮੰਗਾਂ ਮਨਵਾਉਣ ਦੇ ਲਈ ਟਾਵਰ ਤੇ ਚੜ੍ਹ ਜਾਂਦੇ। ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਮਨੋਜ ਰਾਠੀ ਮੌਜੂਦ ਨੇ। ਮਨੋਜ, ਜਾਨਣਾ ਚਾਹਾਂਗੇ ਕਿ ਆ ਨੌਜਵਾਨ ਕੌਣ ਹੈ, ਪਿਛੋਕੜ ਕੀ ਹੈ, ਕਿਉਂ ਟਾਵਰ ਦੇ ਉੱਪਰ ਚੜਿਆ ਹੋਇਆ, ਕੀ ਕੁਝ ਇਸ ਦੀਆਂ ਮੰਗਾਂ ਨੇ?
ਆ ਦੇਖੋ ਸਰਬਜੋਤ, ਹੁਣ ਤੱਕ ਦੀ ਜਾਣਕਾਰੀ ਮਿਲੀ ਹੈ, ਬਿਲਕੁਲ ਸਤਾਰਾਂ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਇਹ ਜੀਂਦ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਔਰ ਮਾਨਸਾ ਦੇ ਵਿੱਚ ਇਹਦੀ ਕੋਈ ਪ੍ਰਾਪਰਟੀ ਹੈ ਜਿਸ ਦਾ ਕੋਈ ਵਿਵਾਦ ਚੱਲ ਰਿਹਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਹੈ। ਔਰ ਇਹ ਮੰਗ ਕਰ ਰਿਹਾ ਕਿ ਮੈਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਮਿਲਵਾਇਆ ਜਾਵੇ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਮੇਰੀ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਮੇਰੀ ਮਾਨਸਾ ਦੇ ਵਿੱਚ ਪ੍ਰਾਪਰਟੀ ਹੈ ਜਿਸ ਨੂੰ ਲੈ ਕੇ ਕਾਫੀ ਦਿਨਾਂ ਤੋਂ ਮੈਂ ਤੰਗ ਪਰੇਸ਼ਾਨ ਹਾਂ ਔਰ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲ ਰਹੀ, ਕੋਈ ਵੀ ਕਾਰਵਾਈ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਨਹੀਂ ਕੀਤੀ ਗਈ ਹੈ, ਜਿਸ ਕਰਕੇ ਮੈਂ ਤੰਗ ਆ ਕੇ ਅੱਜ ਮੈਂ ਇਸ ਟਾਵਰ ਤੇ ਚੜਿਆ। ਔਰ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਸਰਬਜੋਤ ਕਿ ਪੂਰਾ ਸਮਾਨ ਲੈ ਕੇ ਇਹ ਟਾਵਰ ਤੇ ਚੜਿਆ ਔਰ ਪੂਰਾ ਸਪੀਕਰ ਲੈ ਕੇ, ਹੱਥ 'ਚ ਹੋਰ ਵੀ ਕੋਈ ਸਮਾਨ ਹੈ, ਡਾਕੂਮੈਂਟਸ ਹੈ, ਉਹਨੂੰ ਸਾਰਿਆਂ ਨੂੰ ਲੈ ਕੇ ਇਹ ਬੜੇ ਸ਼ਾਤਿਰ ਤਰੀਕੇ ਦੇ ਨਾਲ, ਚੁੱਪਚਾਪ ਤਰੀਕੇ ਦੇ ਨਾਲ, ਕਿਉਂਕਿ ਇਹਦੇ ਬਿਲਕੁਲ ਬੈਕ ਸਾਈਡ ਤੇ ਬੱਸ ਸਟੈਂਡ ਹੈ, ਇਹ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਤੇ ਟਾਵਰ ਹੈ ਜਿੱਥੇ ਇਹ ਉੱਪਰ ਚੜਿਆ। ਹਾਲਾਂਕਿ ਇੱਥੇ ਪੂਰਾ ਜਿਹੜਾ ਇਹ ਪੂਰਾ ਏਰੀਆ ਹੈ, ਇਹ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਕਿ ਪੂਰਾ ਏਰੀਆ ਉਹ ਸਾਰਾ ਸੀਲ ਕਰ ਦਿੱਤਾ ਗਿਆ। ਪੁਲਿਸ ਇੱਥੇ ਲਾ ਦਿੱਤੀ ਗਈ ਹੈ, ਪੁਲਿਸ ਦੇ ਆਫੀਸਰ ਇੱਥੇ ਲਾ ਦਿੱਤੇ ਗਏ ਨੇ, ਫਾਇਰ ਦੀ ਗੱਡੀਆਂ ਇੱਥੇ ਔਰ ਹਾਈਡ੍ਰੋਲਿਕ ਮਸ਼ੀਨ ਉਹ ਸਾਰੀ ਇੱਥੇ ਲਾ ਦਿੱਤੀ ਗਈ ਹੈ, ਕਿਉਂਕਿ ਇਹਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਇਹਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ, ਜੇਕਰ ਮੈਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉੱਪਰੋਂ ਛਾਲ ਮਾਰ ਦਾਂਗਾ। ਇਹ ਇਹਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਹੈ ਪੁਲਿਸ ਨੂੰ। ਹਾਲਾਂਕਿ ਹੁਣ ਪੁਲਿਸ ਲਗਾਤਾਰ ਇਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹਨੂੰ ਵਾਪਸ ਨੀਚੇ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਇਹ ਸੁਣਦਾ ਨਹੀਂ ਨਜ਼ਰ ਆ ਰਿਹਾ। ਔਰ ਸਪੀਕਰ ਲੈ ਕੇ ਇਹਦਾ ਸਾਫ਼ ਤੌਰ ਤੇ ਇੱਕ ਹੀ ਗੱਲ ਦਾ ਕਹਿਣਾ ਹੈ ਕਿ ਮੈਨੂੰ bhagwant mann ਨਾਲ ਮਿਲਾਇਆ ਜਾਵੇ, ਮੈਂ ਬਹੁਤ ਪਰੇਸ਼ਾਨ ਹਾਂ, ਮੇਰੀ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਜੀਂਦ ਦਾ ਰਹਿਣ ਵਾਲਾ ਹੈ ਪਿੱਛੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ, ਲੇਕਿਨ ਮਾਨਸਾ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰਾਪਰਟੀ ਦਾ ਇਹਦਾ ਵਿਵਾਦ ਹੈ ਜਿਸ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨੂੰ ਉਤਾਰਨ ਦੀ ਔਰ ਇਹਨੂੰ ਬਾਰ-ਬਾਰ ਸਮਝਾਇਆ ਜਾ ਰਿਹਾ ਹੈ ਕਿ ਜੋ ਵੀ ਤੁਹਾਡੀ ਜਿਹੜੀ ਹੈਗੀ ਹੈ, ਜੋ ਵੀ ਤੁਹਾਡੇ ਤੁਹਾਡੀ ਮੰਗ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਹੈ, ਤੁਹਾਡੀ ਗੱਲ ਸੁਣੀ ਜਾਵੇਗੀ, ਤੁਹਾਨੂੰ ਕੋਸ਼ਿਸ਼ ਕਰਾਂਗੇ ਅਧਿਕਾਰੀਆਂ ਦੇ ਨਾਲ ਮਿਲਾਉਣ ਦੀ, ਲੇਕਿਨ ਕੋਈ ਵੀ ਗੱਲਬਾਤ ਸੁਣਨ 'ਚ ਤਿਆਰ ਨਹੀਂ ਹੈ।
ਹੂੰ
ਤੇ ਤਸਵੀਰਾਂ ਤੁਸੀਂ ਇੱਕ ਵਾਰੀ ਦੇਖ ਲਓ, ਤਸਵੀਰਾਂ ਤੁਸੀਂ ਇੱਕ ਵਾਰੀ ਵੇਖ ਲਓ ਕਿ ਇਹ ਜੀਂਦ ਦਾ ਰਹਿਣ ਵਾਲਾ ਹੈ ਔਰ ਇਹ ਸਾਫ਼ ਤੌਰ ਤੇ ਕਹਿੰਦਾ ਨਜ਼ਰ ਆ ਰਿਹਾ।
ਮਨੋਜ, ਕਿੰਨੀ ਕੁ ਦੇਰ ਹੋ ਗਈ ਆ ਟਾਵਰ ਤੇ ਚੜਿਆ ਹੋਇਆ ਹੈ? ਕੀ ਇਸ ਦਾ ਕੋਈ ਪਰਿਵਾਰਕ ਮੈਂਬਰ ਵੀ ਉੱਥੇ ਮੌਜੂਦ ਹੈ? ਮਨੋਜ, ਕਿੰਨੀ ਕੁ ਦੇਰ ਹੋ ਗਈ ਹੈ ਆ ਟਾਵਰ ਤੇ ਚੜਿਆ ਹੋਇਆ? ਕੀ ਇਹਦਾ ਕੋਈ ਪਰਿਵਾਰਕ ਮੈਂਬਰ ਵੀ ਮੌਜੂਦ ਹੈ?
ਦੇਖੋ, ਹਜੇ ਤੱਕ ਸਰਬਜੋਤ ਕੋਈ ਵੀ ਪਰਿਵਾਰਿਕ ਮੈਂਬਰ ਇੱਥੇ, ਦੇਖੋ ਸਰਬਜੋਤ, ਹਜੇ ਤੱਕ ਕੋਈ ਪਰਿਵਾਰਿਕ ਮੈਂਬਰ ਇਹਦਾ ਨਾਲ ਨਹੀਂ ਹੈ, ਇਹ ਇਕੱਲਾ ਹੀ ਦੱਸਿਆ ਜਾ ਰਿਹਾ ਹੈ। ਔਰ ਦੂਜੀ ਗੱਲ, ਹਾਲਾਂਕਿ ਹਜੇ ਪੁਲਿਸ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਔਰ ਸਵੇਰੇ ਆਪਾਂ ਗੱਲ ਕਰੀਏ ਕਰੀਬ ਡੇਢ ਤੋਂ ਦੋ ਘੰਟੇ ਹੋ ਚੱਲੇ ਨੇ ਇਹ ਉੱਪਰ ਚੜਿਆ ਸੀਗਾ ਔਰ ਉਸ ਤੋਂ ਬਾਅਦ ਹਜੇ ਤੱਕ ਇਹ ਉੱਪਰ ਟਾਵਰ ਤੇ ਹੀ ਚੜਿਆ ਹੋਇਆ ਔਰ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ।
ਹੂੰ
ਪੁਲਿਸ ਵੱਲੋਂ ਵੀ, ਜਿਹੜੇ ਸੀਨੀਅਰ ਅਫਸਰ ਇੱਥੇ ਪਹੁੰਚੇ ਸੀਗੇ ਉਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਥੱਲੇ ਉਤਾਰਿਆ ਜਾਵੇ, ਲੇਕਿਨ ਇਹਨੇ ਸਾਫ਼ ਤੌਰ ਤੇ ਪੁਲਿਸ ਨੂੰ ਕਿਹਾ ਹੈ ਕਿ ਅਸੀਂ ਜਦ ਤੱਕ ਮੇਰੀ ਮੰਗਾਂ ਨਹੀਂ ਮੰਨਦੇ ਜਾਂ ਫਿਰ ਮੇਰੇ ਮੈਨੂੰ ਨਹੀਂ ਕਿਸੇ ਜਿਹੜੇ bhagwant mann ਨੂੰ ਨਹੀਂ ਮਿਲਾਉਂਦੇ ਤਾਂ ਮੈਂ ਨਹੀਂ ਹਟਾਂਗਾ।
ਹੂੰ ਹੂੰ
ਹਾਲਾਂਕਿ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੁਲਿਸ ਦੇ ਸੀਨੀਅਰ ਅਫਸਰ ਵੀ ਇੱਥੇ ਪਹੁੰਚੇ ਸੀਗੇ ਤੇ ਲਗਾਤਾਰ ਜਿਹੜਾ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਸਰ, ਲਗਾਤਾਰ ਸੀਨੀਅਰ ਅਫਸਰ ਵੀ ਇੱਥੇ ਪਹੁੰਚੇ ਸੀਗੇ, ਹੁਣ ਕੀ ਡਿਮਾਂਡ ਕੀ ਹੈ ਇਹਦੀ ਸਰ?
ਡਿਮਾਂਡ ਹੈ ਜੇ ਪ੍ਰੋਪਰ ਦੱਸ ਨਹੀਂ ਰਿਹਾ ਕਿਆ ਮੈਟਰ ਆਪਕੋ, ਡਿਸਪਿਊਟ ਡਿਸਪਿਊਟ ਦੱਸ ਰਹੇ ਤੇ ਜ਼ਿਆਦਾ ਕੁਛ ਨਹੀਂ ਹੈ।
ਇਹ ਇਕੱਲਾ ਹੀ ਸੀ, ਕੋਈ ਇਹਦੇ ਨਾਲ ਤਾਂ ਨਹੀਂ ਹੈ ਕੋਈ ਸਰ?
ਕੱਲਾ ਹੀ।
ਤੇ ਤੁਹਾਡੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਕੋਸ਼ਿਸ਼ ਕੀਤੀ ਹੈ ਇਹਨੂੰ,
ਹਾਂ, ਬਿਲਕੁਲ ਕੋਸ਼ਿਸ਼ ਕਰ ਕਰ ਰਹੇ ਹਾਂ, ਕੋਸ਼ਿਸ਼ ਕੀਤੀ ਨਹੀਂ ਜਾ ਰਹੀ, ਕਰ ਰਹੇ ਹਾਂ ਕੋਸ਼ਿਸ਼ ਵੀ ਨੀਚੇ ਆ ਜਾਏ।
ਫਿਰ ਕੀ ਕਹਿ ਰਹੇ?
ਹਜੇ ਤਾਂ ਇਹ ਮਨਾ ਕਰ ਰਿਹਾ ਵੀ ਮੈਂ ਨਹੀਂ ਆਉਂਦਾ ਨੀਚੇ।
ਇਹਦੇ ਇਹਦੇ ਕੋਲ ਕੁਝ ਹੋਰ ਵੀ ਚੀਜ਼ਾਂ ਜਿੱਦਾਂ ਸਪੀਕਰ ਹੋ, ਡਾਕੂਮੈਂਟਸ ਵਗੈਰਾ ਵੀ ਇਹਦੇ ਕੋਲ ਹੀ ਹੈ।
ਇਹ ਹੁਣ ਉੱਪਰ ਲੈ ਕੇ ਚੜਿਆ ਹੋਇਆ ਤਾਂ ਇਹਨੂੰ ਵੀ ਪਤਾ ਹੋਣਗੇ, ਸਾਡੇ ਆਉਣ ਤੋਂ ਪਹਿਲਾਂ ਚੜਿਆ ਹੋਇਆ ਸੀ ਉੱਪਰ।
ਇਸ ਕਰਕੇ ਕਿੰਨਾ ਟਾਈਮ ਹੋ ਗਿਆ ਇਹਨੂੰ ਚੜੇ ਹੋਏ ਨੂੰ?
ਹੋ ਗਿਆ ਕਰੀਬ ਡੇਢ ਘੰਟਾ ਹੋ ਗਿਆ।
ਡੇਢ ਘੰਟਾ ਹੋ ਗਿਆ ਤੇ ਇਹਦੇ ਨਾਲ ਕੋਈ ਨਹੀਂ ਹੈ ਹਜੇ ਫਿਲਹਾਲ ਨਹੀਂ ਨਿਕਲਿਆ।
ਹਾਂ, ਡੇਢ ਘੰਟੇ ਤੋਂ ਉੱਪਰ ਹੀ ਹੋ ਗਿਆ। ਹਜੇ ਹਜੇ ਤਾਂ ਕੋਈ ਦਿਖਿਆ ਨਹੀਂ ਹੈ ਸਾਨੂੰ।
ਤੇ ਹਾਲਾਂਕਿ ਇਹ ਪੂਰਾ ਸੀਲ ਕਰ ਦਿੱਤਾ ਗਿਆ ਤੁਹਾਡੇ ਵੱਲੋਂ ਪੂਰਾ ਸੇਫਟੀ।
ਹਾਂ, ਬਿਲਕੁਲ ਸੀਲ ਹੈ ਸਾਰਾ, ਚਾਰ ਚੁਫੇਰੇ ਸੇਫਟੀ ਜੋ ਵੀ ਸਾਡੇ ਹੈਗੇ ਮੇਜਰਮੈਂਟ ਲੈ ਰਹੇ ਪੂਰਾ।
ਤੇ bhagwant mann ਜੀ ਮੁੱਖ ਮੰਤਰੀ ਸਾਹਿਬ ਨੂੰ ਕਹਿਣ ਨੂੰ ਮਿਲਣ ਨੂੰ ਕਹਿ ਰਿਹਾ ਹੈ,
ਉਹ ਦੇਖਦੇ ਹਾਂ ਹਜੇ ਕੀ ਪ੍ਰੋਸੈਸ ਹੁੰਦਾ ਅੱਗੇ।
ਤੇ ਸੀਨੀਅਰ ਅਫਸਰ ਵਗੈਰਾ ਇਸ ਮਸ਼ੀਨ ਇਹ ਜਿਹੜੀ ਫਾਇਰ ਦੀ ਗੱਡੀਆਂ ਗੁੱਡੀਆਂ ਵੀ ਮੰਗਾਈ ਹੋਈਆਂ ਪ੍ਰੀਕਾਸ਼ਨ ਵਾਸਤੇ, ਠੀਕ ਹੈ।
ਬਿਲਕੁਲ ਸਾਰੀ, ਬਿਲਕੁਲ ਬਿਲਕੁਲ।
ਤੇ ਸੀਨੀਅਰ ਅਫਸਰ ਵੀ ਮੌਕੇ ਤੇ ਪਹੁੰਚੇ ਸੀ ਤੇ ਇੱਥੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਕੋਸ਼ਿਸ਼ ਜ਼ਰੂਰ ਹਜੇ ਵੀ ਕੀਤੀ ਜਾ ਰਹੀ ਹੈ ਕਿ ਇਸ ਨੂੰ ਥੱਲੇ ਜਿਹੜਾ ਹੈ ਉਹ ਉਤਾਰਿਆ ਜਾਵੇ, ਲੇਕਿਨ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਦਾ ਨਹੀਂ ਨਜ਼ਰ ਆ ਰਿਹਾ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਰਬਜੋਤ ਇਹਨੂੰ ਬੜੇ ਹੀ ਸੇਫਲੀ ਤਰੀਕੇ ਦੇ ਨਾਲ ਉਤਾਰਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਦੀ ਕੋਈ ਨੁਕਸਾਨ ਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋਵੇ।
ਹੂੰ ਜੀ ਜੀ
ਜੋ ਵੀ ਤੁਹਾਡੀ ਮੰਗਾਂ ਨੇ ਉਸ ਨੂੰ ਲੈ ਕੇ ਪੂਰਾ ਪੁਲਿਸ ਦਾ ਵੀ ਇੱਕ ਰਿਸਪੌਂਸਿਬਿਲਿਟੀ ਹੁੰਦੀ ਹੈ, ਕਿਉਂਕਿ ਫਾਇਰ ਸਰਵਿਸ ਦੀ ਗੱਡੀਆਂ ਜਾਂ ਪੁਲਿਸ ਦੇ ਅਫਸਰ ਵੀ ਇੱਥੇ ਪਹੁੰਚ ਕੇ ਕਰੀਬ ਡੇਢ ਤੋਂ ਦੋ ਘੰਟੇ ਹੋ ਚੱਲੇ ਨੇ ਜਿਹੜੇ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਦੱਸਿਆ, ਲੇਕਿਨ ਹਜੇ ਤੱਕ ਇਹ ਨੀਚੇ ਉਤਰਨ ਦਾ ਨਹੀਂ ਮੰਨ ਰਿਹਾ।
ਹੂੰ ਹੂੰ
ਸਾਫ਼ ਤੌਰ ਤੇ ਕਹਿੰਦਾ ਨਜ਼ਰ ਆ ਰਿਹਾ ਕਿ ਮੇਰਾ ਲਗਾਤਾਰ ਮੈਂ ਕਾਫੀ ਸਮੇਂ ਤੋਂ ਮੇਰਾ ਵਿਵਾਦ ਚੱਲ ਰਿਹਾ, ਲੇਕਿਨ ਕੋਈ ਵੀ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ, ਜਿਸ ਕਰਕੇ ਮੈਨੂੰ ਇਹ ਕਦਮ ਚੁੱਕਣਾ ਪਿਆ, ਯਾਨੀ ਕਿ ਮੈਨੂੰ ਇਹ ਕਦਮ ਚੁੱਕਣਾ ਪਿਆ ਕਿ ਮੈਂ ਇਹ ਇੱਥੇ ਜੇਕਰ ਮੈਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਛਾਲ ਮਾਰ ਦੂੰਗਾ। ਇਹ ਵੀ ਸਾਫ਼ ਤੌਰ ਤੇ ਜਿਹੜਾ ਹੈਗਾ ਉਹ ਕਹਿੰਦਾ ਨਜ਼ਰ ਆ ਰਿਹਾ। ਇਸ ਕਰਕੇ ਸੇਫਟੀ ਮੈਜ਼ਰ ਦੇ ਵਾਸਤੇ ਪੂਰੀ ਯਹਾਂ ਪੇ ਗੱਡੀਆਂ ਜਿਹੜੀ ਹੈਗੀ ਫਾਇਰ ਦੀ, ਹਾਈਡ੍ਰੋਲਿਕ ਮਸ਼ੀਨ, ਪੁਲਿਸ ਇੱਥੇ ਲਾਈ ਗਈ ਹੈ ਔਰ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਇਸ ਨੂੰ ਬੜਾ ਸੇਫਲੀ ਤਰੀਕੇ ਦੇ ਨਾਲ ਇੱਥੋਂ ਥੱਲੇ ਜਿਹੜਾ ਹੈ ਉਹ ਉਤਾਰਿਆ ਜਾਵੇ। ਹਾਲਾਂਕਿ ਸਰਬਜੋਤ, ਇਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਪਿਛਲੇ ਸਾਲਾਂ 'ਚ ਕਿਸ ਤਰ੍ਹਾਂ ਟਾਵਰ ਤੇ ਚੜ੍ਹ ਕੇ ਜਾਂ ਫਿਰ ਹੋਰ ਵੀ ਥਾਵਾਂ ਤੇ ਚੜ੍ਹ ਕੇ ਕਿਸ ਤਰ੍ਹਾਂ ਆਪਣੀ ਮੰਗਾਂ ਨੂੰ ਲੈ ਕੇ, ਕੋਈ ਵੀ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਹਰਿਆਣਾ ਦੀ ਹੋਵੇ, ਚਾਹੇ ਚੰਡੀਗੜ੍ਹ ਦੀ ਹੋਵੇ, ਆਪਣੀ ਮੰਗਾਂ ਨੂੰ ਲੈ ਕੇ ਇਸ ਤਰ੍ਹਾਂ ਦੇ ਪ੍ਰੋਟੈਸਟ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ। ਇੱਕ ਵਾਰ ਫਿਰ ਇਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਟੈਸਟ ਕਰਨ ਦਾ ਜਿਹੜਾ ਤਰੀਕਾ ਹੈ, ਹਾਲਾਂਕਿ ਐਂਬੂਲੈਂਸ ਵੀ ਇੱਥੇ ਆਈ ਹੋਈ ਹੈ, ਐਂਬੂਲੈਂਸ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਾ ਹੋਵੇ ਇਸ ਕਰਕੇ ਐਂਬੂਲੈਂਸ ਵੀ ਇੱਥੇ ਲਾ ਦਿੱਤੀ ਗਈ ਹੈ। ਪੁਲਿਸ ਡਿਪਾਰਟਮੈਂਟ ਦੇ ਜਿਹੜੇ ਅਫਸਰ ਹੈ ਉਹਨਾਂ ਵੱਲੋਂ ਪੁਲਿਸ ਮੁਲਾਜ਼ਮ ਵੀ ਤਾਇਨਾਤ ਕਰ ਦਿੱਤੇ ਗਏ ਨੇ ਕਿ ਕਿਸੇ ਤਰ੍ਹਾਂ ਇਹਨੂੰ ਸੇਫਲੀ ਥੱਲੇ ਉਤਾਰਿਆ ਜਾਵੇ। ਹਾਲਾਂਕਿ ਇਹਨੂੰ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਤੁਹਾਡੀ ਮੰਗਾਂ ਨੇ ਤੁਸੀਂ ਸਾਡੇ ਨਾਲ ਨੀਚੇ ਆ ਕੇ ਗੱਲ ਕਰੋ। ਕਿੱਥੇ ਦਾ ਮੈਟਰ ਹੈ, ਮਾਨਸਾ ਦਾ ਮੈਟਰ ਹੈਗਾ, ਪ੍ਰਾਪਰਟੀ ਵਿਵਾਦ ਹੈ, ਕਿਸ ਤਰ੍ਹਾਂ ਦਾ ਵਿਵਾਦ ਹੈ, ਕਿਸ ਤਰ੍ਹਾਂ ਦੀ ਤੁਹਾਡੀ ਸ਼ਿਕਾਇਤ ਹੈ, ਇਹ ਸਾਰੀ ਚੀਜ਼ਾਂ ਨੂੰ ਅਸੀਂ ਗੱਲ ਕਰਾਂਗੇ, ਲੇਕਿਨ ਤੁਸੀਂ ਇੱਕ ਵਾਰ ਥੱਲੇ ਆਓ। ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਮੰਨਦਾ ਨਹੀਂ ਨਜ਼ਰ ਆ ਰਿਹਾ।
ਮਨੋਜ, ਕੀ ਇਸ ਦੇ ਫੈਮਿਲੀ ਮੈਂਬਰਸ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਇੱਕ ਸਪੀਕਰ ਵੀ ਇਹਦੇ ਕੋਲ ਹੈ, ਯਾਨੀ ਕਿ ਪੂਰੀ ਮਨ ਬਣਾ ਕੇ, ਯਾਨੀ ਕਿ ਪੂਰੀ ਪਲੈਨਿੰਗ ਦੇ ਤਹਿਤ। ਦੇਖੋ, ਬਿਲਕੁਲ ਪੁਲਿਸ ਅਫਸਰਾਂ ਨਾਲ ਸਾਡੀ ਗੱਲਬਾਤ ਹੋਈ ਹੈ।
ਹੂੰ ਹੂੰ
ਪੁਲਿਸ ਅਫਸਰ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਪੁਲਿਸ ਅਫਸਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਪੁਲਿਸ ਦੇ ਵੀ ਜਿਹੜੇ ਇੱਥੇ ਪਹੁੰਚੇ ਸੀਗੇ, ਪੁਲਿਸ ਮੁਲਾਜ਼ਮ ਵੀ ਪਹੁੰਚੇ ਸੀਗੇ, ਕਿਉਂਕਿ ਜਦ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਦੀ ਗੱਲ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਉੱਥੇ ਵੀ ਉੱਥੇ ਤੱਕ ਜਿਹੜੀ ਹੈਗੀ ਇਹ ਗੱਲ ਪਹੁੰਚੀ ਔਰ ਉਸ ਤੋਂ ਬਾਅਦ ਇੱਥੇ ਪੁਲਿਸ ਆਫੀਸਰ, ਪੰਜਾਬ ਪੁਲਿਸ ਦੇ ਆਫੀਸਰ ਵੀ ਇੱਥੇ ਪਹੁੰਚੇ ਸੀ, ਕਿਉਂਕਿ ਮੈਟਰ ਕੀ ਹੈ, ਮਾਨਸਾ ਦਾ ਜੇਕਰ ਪ੍ਰਾਪਰਟੀ ਵਿਵਾਦ ਹੈ ਤਾਂ ਇੱਥੇ ਆ ਕੇ ਇਸ ਤਰ੍ਹਾਂ ਦਾ ਟਾਵਰ ਤੇ ਚੜ੍ਹਨਾ, ਇੱਥੇ ਆ ਕੇ ਕਿਸ ਤਰ੍ਹਾਂ ਦੀ ਗੱਲਬਾਤ ਰੱਖਣਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ ਕਿ ਜਿੰਦਾ ਕਿੱਥੋਂ ਦਾ ਰਹਿਣ ਵਾਲਾ ਹੈ, ਮਾਨਸਾ 'ਚ ਜੇਕਰ ਕੋਈ ਪ੍ਰਾਪਰਟੀ ਹੈ ਤਾਂ ਕਿਸ ਤਰ੍ਹਾਂ ਦੀ ਪ੍ਰਾਪਰਟੀ ਦਾ ਵਿਵਾਦ ਹੈ, ਕਿਸ ਤਰ੍ਹਾਂ ਦੀ ਗੱਲ ਹੈ, ਇਹਦਾ ਫੈਮਿਲੀ ਮੈਂਬਰ ਕੌਣ ਹੈ, ਇਹ ਕਿੱਥੇ ਦਾ ਰਹਿਣ ਵਾਲਾ ਹੈ ਜਿੰਦ ਦੇ ਵਿੱਚ, ਔਰ ਇਹ ਇਹ ਆਖਿਰ ਕਿੰਨੇ ਦਿਨਾਂ ਤੋਂ ਵਿਵਾਦ ਹੈ, ਇੱਥੇ ਚੜ੍ਹ ਕੇ ਕਿਉਂ ਇਹਨੇ ਇਹ ਸਾਰਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਰਾ ਸਮਾਨ ਲੈ ਕੇ ਆਇਆ।
ਹੂੰ ਹੂੰ
ਇਹਦਾ ਮਤਲਬ ਇਹ ਪੂਰੀ ਪਲੈਨਿੰਗ ਦੇ ਤਹਿਤ ਆਇਆ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਬੱਸ ਸਟੈਂਡ ਉਤਰਿਆ ਸੀਗਾ, ਕਿਉਂਕਿ ਜੀਂਦ ਇਹ ਬਿਲਕੁਲ ਬੱਸ ਸਟੈਂਡ ਨਾਲ ਹੀ ਹੈ ਔਰ ਬੱਸ ਸਟੈਂਡ ਤੋਂ ਉਤਰਦੇ ਹੀ ਬੱਸ ਸਟੈਂਡ ਤੋਂ ਉਤਰਦੇ ਹੀ ਸਿੱਧਾ ਟਾਵਰ ਤੇ ਚੜ੍ਹ ਗਿਆ।
ਹੂੰ
ਜੇਕਰ ਆਪਾਂ ਡੇਢ ਦੋ ਘੰਟੇ ਪਹਿਲਾਂ ਦੀ ਗੱਲ ਕਰ ਲਈਏ, ਸਵੇਰੇ ਸਵੇਰੇ ਇੱਥੇ ਬਿਲਕੁਲ ਖਾਲੀ ਹੁੰਦਾ ਹੈ, ਕਿਉਂਕਿ ਸਵੇਰੇ ਜ਼ਿਆਦਾਤਰ ਇੱਥੇ ਪੂਰੀ ਜਿਹੜੀ ਆਫਿਸਿਸ ਨੇ ਦਸ ਵਜੇ ਤੋਂ ਆਫਿਸਿਸ ਸ਼ੁਰੂ ਹੁੰਦੇ, ਇਸ ਕਰਕੇ ਪੂਰੀ ਪਾਰਕਿੰਗ ਵੀ ਖਾਲੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਆਵਾਜਾਈ ਇੱਥੇ ਨਹੀਂ ਹੁੰਦੀ। ਔਰ ਇਸੇ ਦਾ ਮੌਕਾ ਚੁੱਕ ਕੇ ਇਹ ਜਿਹੜਾ ਨੌਜਵਾਨ ਹੈ ਇਸ ਨੇ ਇੱਥੇ ਜਿਹੜਾ ਹੈਗਾ ਉਹ ਟਾਵਰ ਤੇ ਚੜ੍ਹ ਗਿਆ ਔਰ ਟਾਵਰ ਤੇ ਚੜ੍ਹ ਕੇ ਇਹਨੇ ਸ਼ੋਰ ਮਚਾਉਣਾ ਸ਼ੁਰੂ ਕਰਤਾ।
ਜੀ ਜੀ
ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਔਰ ਪੁਲਿਸ ਉਸ ਤੋਂ ਬਾਅਦ ਪਹੁੰਚ ਕੇ ਇਸ ਨੂੰ ਲਗਾਤਾਰ ਕੋਸ਼ਿਸ਼ ਕਰ ਰਹੀ ਉਤਾਰਨ ਦੀ, ਲੇਕਿਨ ਹਜੇ ਤੱਕ ਫਿਲਹਾਲ ਇਹ ਉਤਰਨ ਦਾ ਨਾਂ ਨਹੀਂ ਲੈ ਰਿਹਾ।
ਹੂੰ ਹੂੰ ਜੀ ਮਨੋਜ ਜੀ,
ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਚੰਡੀਗੜ੍ਹ ਦਾ ਸੈਕਟਰ ਸਤਾਰਾਂ ਹੈ, ਉਸ ਦੇ ਨਾਲ ਹੀ ਆ ਟਾਵਰ ਹੈ ਜਿੱਥੇ ਕਿ ਨੌਜਵਾਨ ਚੜ੍ਹਿਆ ਹੋਇਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜੀਂਦ ਦਾ ਨਿਵਾਸੀ ਹੈ, ਜੀਂਦ ਦਾ ਰਹਿਣ ਵਾਲਾ ਹੈ, ਮਾਨਸਾ 'ਚ ਇਸ ਦੀ ਪ੍ਰਾਪਰਟੀ ਹੈ, ਕੋਈ ਡਿਸਪਿਊਟ ਚੱਲ ਰਿਹਾ ਹੈ ਤੇ ਸੀਐਮ bhagwant mann ਦੇ ਨਾਲ ਮਿਲਵਾਇਆ ਜਾਏ, ਆ ਡਿਮਾਂਡ ਇਸ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਇਸ ਦਾ ਕਹਿਣਾ ਹੈ ਕਿ ਮੇਰੀ ਸੁਣਵਾਈ ਨਹੀਂ ਹੋ ਪਾ ਰਹੀ।